ਭਰਾ ਜੀ ਪ੍ਰਧਾਨ ਬੀਕੇਯੂ ਉਗਰਾਹਾਂ।
ਕਿਹੜੇ ਵਿਸ਼ੇ 'ਚ ਅੱਜ ਆ ਨਾਅਰੇਬਾਜ਼ੀ ਕੀਤੀ ਗਈ?
ਇਹ ਬਿਜਲੀ ਨਹੀਂ ਆ ਰਹੀ, ਬਹੁਤ ਜ਼ਿਆਦਾ ਖਰਾਬ ਕਰ ਰਹੀ ਬਿਜਲੀ ਜੀ। ਅੱਠ ਘੰਟਿਆਂ ਦੇ ਬਿਜਲੀ ਦੇਵਾਂਗੇ ਤੇ ਇੱਕ ਘੰਟਾ ਬੱਤੀ ਆਈ ਆ। ਝੋਨਾ ਜਿਹੜਾ ਉਹ ਅੱਧਿਓਂ ਬਾਹਲਾ ਜਿਹੜਾ ਸੁੱਕ ਗਿਆ, ਕਿਸੇ ਦਾ ਚਿੱਕੜ ਸੁੱਕ ਗਿਆ, ਬਹੁਤ ਬੁਰੀ ਹਾਲਤ ਆ। ਬਹੁਤ ਜ਼ਿਆਦਾ ਸਰਕਾਰ ਜਿਹੜੀ ਹੈ ਖਰਾਬ ਕਰਨ ਦੀ ਬਿਜਲੀ ਬਹੁਤ।
ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਬਿਜਲੀ?
ਇਹ ਬੜੇ ਦਿਨਾਂ ਤੋਂ ਆ ਰਹੀ ਜੀ, ਕੋਈ ਬਹਾਨਾ ਹੀ ਭਾਲਦੇ ਕਿ ਕ- ਡੂਮਣੀ ਵਾਲੇ ਫੀਡਰ ਦਾ ਤਾਂ ਫਾਲਟ ਹੀ ਨਹੀਂ ਨਿਕਲਦਾ ਜੀ। ਸਭਰਾ ਤੋਂ ਬੋਲ ਰਹੇ ਆ, ਡੂਮਣੀ ਵਾਲਾ ਇੱਕ ਫੀਡਰ ਆ, ਉਹ ਤੁਹਾਨੂੰ ਦੱਸਿਆ ਵੀ ਉਹ ਫਾਲਟ ਦਾ ਹੀ ਬਾਦਸ਼ਾਹ ਬਣਿਆ ਪਿਆ ਜੀ। ਜਦੋਂ ਵੇਖੀਏ ਫਾਲਟ ਹੀ ਹੁੰਦਾ ਉਹਦੇ ਵਿੱਚ। ਹੋਰ ਵੀ ਕੋਈ ਵੀ ਫੀਡਰ ਚੱਜ ਨਾਲ ਨਹੀਂ ਚੱਲ ਰਿਹਾ ਜੀ। ਬੱਤੀ ਪਿੱਛੋਂ ਆ ਨਹੀਂ ਰਹੀ ਜੀ, ਇੱਕ ਘੰਟਾ ਬੱਤੀ ਆਈ, ਅੱਠ ਘੰਟੇ ਕਹਿੰਦੇ ਬੱਤੀ ਦੇਵਾਂਗੇ।
ਕੀ ਮੰਗ ਕਰੋਗੇ?
ਮੰਗ ਇਹੋ ਕਰਦੇ ਹਾਂ ਜੀ ਅਸੀਂ, ਬਸ ਸਾਡਾ ਜਿਹੜਾ ਫੈਸਲਾ ਇਹੋ ਹੀ ਆ ਜੀ, ਕੱਲ੍ਹ ਤੱਕ ਬਿਜਲੀ ਨਹੀਂ ਆਉਂਦੀ, ਕੱਲ੍ਹ ਨੂੰ ਅਸੀਂ ਜਿੰਨੇ ਬਿਜਲੀ ਘਰ ਹੈ ਤਰਨਤਾਰਨ ਜ਼ਿਲ੍ਹੇ ਦੇ ਸਾਰੇ ਅਸੀਂ ਅਸੀਂ ਧਰਨੇ ਲਾ ਕੇ ਭਰ ਦਿੰਦੇ ਹਾਂ ਜੀ। ਅਸੀਂ ਫਿਰ ਕੀ ਕਰਨਾ, ਜਦੋਂ ਸਾਡਾ ਫਸਲ ਹੀ ਨਹੀਂ ਬਾਹਰ ਆਉਣੀ ਤੇ ਅਸੀਂ ਘਰੇ ਉੱਥੇ ਪੈਲੀਆਂ ਖੇਤਾਂ 'ਚ ਕੀ ਕਰਨਾ? ਅਸੀਂ ਸਾਰਾ ਪਿੰਡ ਇਕੱਠੇ ਕਰਕੇ ਤੇ ਸਾਰੇ ਬਿਜਲੀ ਘਰ ਜਿਹੜੇ ਉਹ ਭਰ ਦਿੰਦੇ ਹਾਂ ਜੀ, ਧਰਨੇ ਲਾ ਦਿੰਦੇ ਹਾਂ।
ਕਿੰਨੀ ਬਿਜਲੀ ਜਿਹੜੀ ਤੁਹਾਨੂੰ ਮਿਲ ਰਹੀ ਆ?
ਇੱਕ ਘੰਟਾ ਮਿਲ ਰਿਹਾ ਜੀ, ਅੱਠ ਘੰਟੇ ਸਰਕਾਰ ਕਹਿੰਦੀ ਦੇਵਾਂਗੇ। ਨਹਿਰੀ ਪਾਣੀ ਜਿਹੜਾ ਵਾ ਉਹਦਾ ਕੋਈ ਪ੍ਰਬੰਧ ਨਹੀਂ ਹੋਇਆ ਜੀ, ਸਾਡੇ ਖਾਲ ਨਹੀਂ ਬਣੇ, ਬੁਰੀ ਹਾਲਤ ਆ। ਪਾਣੀ ਉਹ ਜਿੱਥੇ ਕਿਤੇ ਹੈਗਾ ਉੱਥੇ ਉੱਥੋਂ ਬੈਠੇ ਉਹ ਏਸੀ ਰੂਮਾਂ 'ਚ ਕਹਿ ਦਿੰਦੇ ਆ ਜੀ ਇੰਨਾ ਨਹਿਰੀ ਪਾਣੀ ਛੱਡ ਦਿੱਤਾ, ਇੰਨੀ ਬਿਜਲੀ ਛੱਡ ਦਿੱਤੀ। ਬਿਜਲੀ ਸਾਡੇ ਕੋਲੇ ਵਾਧੂ ਹੈ ਜੀ, ਬਿਜਲੀ ਅਸੀਂ ਬਹੁਤ ਜ਼ਿਆਦਾ ਖਰੀਦ ਲਈ ਆ, ਉਹ ਪਤਾ ਨਹੀਂ ਕਿੱਥੇ ਗਈ ਜਿਹੜੀ ਖਰੀਦੀ ਸੀ। ਬਿਲਕੁਲ ਬਾਹਰ ਆ ਖੇਤਾਂ ਜਾ ਕੇ ਵੇਖੋ ਜੀ, ਤੁਸੀਂ ਪੱਤਰਕਾਰ ਜੇ ਕਰੋ ਮੁਆਇਨਾ, ਜੇ ਕਿਸੇ ਵੀ ਝੋਨੇ 'ਚ ਪਾਣੀ ਮਿਲ ਜੇ ਤੇ ਮੈਨੂੰ ਕਹਿ ਦਿਓ, ਜਿਹੜਾ ਹੈਗਾ ਥੋੜ੍ਹਾ ਬਹੁਤਾ ਉਹ ਡੱਡੀਆਂ ਪੀ ਗਈਆਂ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਬਹੁਤ ਮੁਸ਼ਕਲ ਆ ਜੀ, ਬੁਰੀ ਹਾਲਤ ਆ ਜੀ। ਜਦੋਂ ਪਾਣੀ ਨਹੀਂ ਹੈਗਾ, ਬਿਜਲੀ ਨਹੀਂ ਹੈਗੀ ਤੇ ਮੁਸ਼ਕਲ ਇਹਦੋਂ ਵੱਡੀ ਹੋਰ ਮੁਸ਼ਕਲ ਕੀ ਹੋਣੀ ਹੈ।
ਕਰਮਜੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੱਟੀ ਬਲਾਕ ਜਨਰਲ ਸਕੱਤਰ।
ਅੱਜ ਪਿੰਡ ਸਭਰਾਂ ਦੇ ਜਿਹੜਾ ਬਿਜਲੀ ਘਰ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ, ਕਿਹੜੇ ਵਿਸ਼ੇ 'ਤੇ?
ਨਾਅਰੇਬਾਜ਼ੀ ਵੀਰ ਜੀ, ਬਿਜਲੀ ਨਹੀਂ ਆ ਰਹੀ। ਪੰਦਰਾਂ ਤਰੀਕ ਨੂੰ ਸਰਕਾਰ ਨੇ ਆਖਿਆ ਬਿਜਲੀ ਅਸੀਂ ਅੱਠ ਘੰਟੇ ਲਗਾਤਾਰ ਨਿਰੰਤਰ ਦੇਵਾਂਗੇ। ਮੇਰੇ ਖਿਆਲ ਅੱਜ ਅਠਾਰਾਂ ਤਰੀਕ ਆ, ਤਿੰਨ ਚਾਰ ਦਿਨ ਇਸ ਗੱਲ ਨੂੰ ਹੋਏ ਆ। ਬਿਜਲੀ ਝੋਨੇ ਅਜੇ ਸਿਰਫ ਕਿਸਾਨਾਂ ਨੇ ਲਾਉਣੇ ਸ਼ੁਰੂ ਕੀਤੇ ਆ ਤੇ ਬਿਜਲੀ ਦਾ ਹਾਲ ਹੈ ਇੱਕ ਘੰਟਾ ਡੇਢ ਘੰਟਾ ਕੋਈ ਫੀਡਰ ਚੱਲ ਰਿਹਾ। ਸਾਡੇ ਇਸ ਪੱਟੀ ਸਭਰਾ ਦੇ ਵਿੱਚ ਦਸ ਫੀਡਰ, ਤਕਰੀਬਨ ਦਸ ਹੀ ਫੀਡਰ ਕੋਈ ਵੀ ਨਹੀਂ ਚੱਲ ਰਿਹਾ ਜੀ। ਦਸਾਂ ਫੀਡਰਾਂ ਤੇ ਰਾਤ ਜਿਹੜੇ ਫੀਡਰ ਅੱਠ ਵਜੇ ਚੱਲਣੇ ਸੀ, ਉਹ ਰਾਤ ਪਾਵਰ ਕੱਟ ਆ ਗਈ, ਸਾਰੀ ਰਾਤ ਨਹੀਂ ਚੱਲੇ ਜੀ। ਤੇ ਜੇ ਪਾ ਬਿਜਲੀ ਨਾ ਸਾਨੂੰ ਮਿਲੂਗੀ ਤੇ ਝੋਨਾ ਅਸੀਂ ਕਾਹਦੇ ਨਾਲ ਲਾਉਣਾ? ਤੇ ਜਿਹੜਾ ਕਿਸਾਨ ਆ ਉਹ ਫਸਲ ਸਿਰ ਤੇ ਹੁੰਦਾ। ਜੇ ਸਰਕਾਰ ਦੀ ਫਸਲ ਨਾ, ਕਿਸਾਨ ਦੀ ਫਸਲ ਨਾ ਹੋਈ ਤੇ ਕਿਸਾਨ ਫਿਰ ਫਾਹੇ ਲਊਗਾ, ਕੀ ਕਰੂਗਾ ਜੀ?
ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ?
ਮੁਸ਼ਕਲ ਆ ਜੀ, ਜਦੋਂ ਬਿਜਲੀ ਨਹੀਂ ਹੈਗੀ, ਪੱਠੇ ਸੁੱਕਣਗੇ, ਝੋਨਾ ਨਹੀਂ ਲੱਗੂਗਾ। ਇਹੋ ਤਾਂ ਚਾਰ ਦਿਨ ਝੋਨੇ ਲੱਗਣ ਦੇ ਆ। ਅਸੀਂ ਤਾਂ ਇਹੋ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸੁਣਦੇ ਹਾਂ ਵੀਡੀਓ 'ਚ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਅਸੀਂ ਕਿੰਨੇ ਕਰੋੜਾਂ ਦੀ, ਸੌਆਂ ਕਰੋੜਾਂ ਦੀ, ਹਜ਼ਾਰਾਂ ਕਰੋੜਾਂ ਦੀ ਬਿਜਲੀ ਵੇਚ ਚੁੱਕੇ ਹਾਂ। ਚਲੋ ਜੇ ਵੇਚ ਚੁੱਕੇ ਆ ਤੇ ਜੇ ਹੁਣ ਮੁਸ਼ਕਲ ਆਉਂਦੀ ਆ, ਕੋਈ ਬਿਜਲੀ ਦਾ ਲੋਡ ਵੱਧਦਾ ਤੇ ਉਹ ਬਿਜਲੀ ਵਾਪਸ ਖਰੀਦੋ। ਖਰੀਦ ਕੇ ਕੋਈ ਦਸ ਵੀਹ ਦਿਨ, ਜਿੰਨਾ ਚਿਰ ਬਾਰਿਸ਼ ਨਹੀਂ ਹੁੰਦੀ ਉਨਾ ਚਿਰ ਬਿਜਲੀ ਪੰਜਾਬ ਨੂੰ ਦਿੱਤੀ ਜਾਵੇ। ਕੋਈ ਬਾਰਿਸ਼ ਚਲੋ ਹੋਰ ਹਫ਼ਤਾ ਜਾਂ ਦੋ ਹਫ਼ਤੇ ਦੇ ਵਿੱਚ ਹੋ ਜਾਊਗੀ। ਇੰਨਾ ਤਾਂ ਕੰਮ ਸਰਕਾਰ ਕਰ ਹੀ ਸਕਦੀ ਹੈ ਨਾ।
ਕੀ ਮੰਗ ਕਰੋਗੇ?
ਮੰਗ ਹੈ ਜੀ ਬਿਜਲੀ ਨਿਰੰਤਰ ਦਿੱਤੀ ਜਾਵੇ। ਬਿਜਲੀ ਅੱਠ ਘੰਟੇ, ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰਾਂ ਕਹਿੰਦੀਆਂ ਵੀ ਅੱਠ ਘੰਟੇ ਨਿਰੰਤਰ ਦੇਣੀ ਦਿੱਤੀ ਜਾਵੇ, ਫਿਰ ਹੀ ਝੋਨਾ ਪਲੇਗਾ।
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕੀ ਕਹਿਣਾ ਚਾਹੋਗੇ?
ਕਹਿਣਾ ਕਿ ਤੁਹਾਡੇ ਸਾਹਮਣੇ ਸਾਰੇ ਕਿਸਾਨ ਇਕੱਠੇ ਹੋਏ ਆ ਜੀ, ਬੱਤੀ ਦਾ ਬਹੁਤ ਬੁਰਾ ਹਾਲ ਆ। ਭਗਵੰਤ ਮਾਨ ਕਹਿੰਦਾ ਵੀ ਦਸ ਘੰਟੇ ਬੱਤੀ ਦੇਵਾਂਗੇ ਤੇ ਦਸਾਂ ਦੇ ਮਗਰ ਉਹਨਾਂ ਜ਼ੀਰੋ ਲਾ ਲਈ ਆ ਤੇ ਇੱਕ ਘੰਟਾ ਹੀ ਆਉਂਦੀ ਆ। ਇੰਨਾ ਬੁਰਾ ਹਾਲ ਆ ਜੇ ਸਟਾਫ ਦਾ ਵਾ। ਵੱਡਾ ਪਿੰਡ ਸਭਰਾ, ਨੌ ਫੀਡਰ, ਦਸ ਫੀਡਰ ਆ ਇੱਥੇ, ਸਾਰਿਆਂ ਨੂੰ ਪਤਾ ਵਾ। ਇੱਕ ਲਾਈਨਮੈਨ ਆ ਸਰਕਾਰੀ, ਉਹ ਵੀ ਵਿਚਾਰੇ ਕੋਈ ਕਿਤੇ ਜਾਂਦਾ, ਕੋਈ ਕਿਤੇ, ਤਿੰਨ ਤਿੰਨ ਦਿਨ ਇੱਥੇ ਫਾਲਟ ਨਹੀਂ ਨਿਕਲਦਾ। ਕਈ ਬਿਜਲੀ ਘਰੇ ਸਿਫਾਰਸ਼ੀ ਲਾਈਨਮੈਨ ਜਿਹੜੇ ਨੌ ਨੌ ਦਸ ਦਸ ਲੱਗੇ ਆ, ਇੱਥੇ ਇੱਕੋ ਲਾਈਨਮੈਨ, ਐਡਾ ਵੱਡਾ ਪਿੰਡ ਆ, ਦਸ ਪੰਦਰਾਂ ਪਿੰਡਾਂ ਨੂੰ ਇਹਦੀ ਹੱਦ ਲੱਗਦੀ ਆ। ਕੱਲ੍ਹ ਪਰਸੋਂ ਦਾ ਤਾਂ ਤਿੰਨ ਦਿਨ ਹੋ ਗਏ, ਬੱਤੀ ਦਾ ਇੰਨਾ ਬੁਰਾ ਹਾਲ ਆ, ਇੱਕ ਮਿੰਟ ਚੱਲਦੀ ਆ, ਦਸ ਮਿੰਟ ਤੇ ਫੇਰ ਬੰਦ ਹੋਈ ਜਾਂਦੀ ਆ ਜੀ। ਕਿਸਾਨਾਂ ਨੇ ਝੋਨਾ ਲਾਉਣਾ ਤੇ ਭਗਵੰਤ ਮਾਨ ਕਹਿੰਦਾ ਵੀ ਬੱਤੀ ਮੈਂ ਬਾਹਰ ਕਰੋੜਾਂ ਦੀ ਵੇਚਤੀ। ਅਸੀਂ ਆਨੇ ਵੀ ਕਰੋੜਾਂ ਨਹੀਂ, ਲੱਖਾਂ ਦੀ, ਤੇ ਇੱਧਰ ਲੈ ਆਓ, ਆਪਣੇ ਆਪ ਚਲਾ ਲਓ। ਇੰਨਾ ਬੁਰਾ ਹਾਲ ਆ, ਲੋਕਾਂ ਦੇ ਝੋਨੇ ਜਿਹੜੇ ਸ਼ੁਰੂ ਕੀਤੇ ਵਿੱਚੇ ਸੁੱਕ ਗਏ ਆ, ਲੇਬਰ ਸਾਰੀ ਵਿਹਲੀ ਬੈਠੀ ਆ। ਇਸ ਕਰਕੇ ਬੱਤੀ ਜੇ ਨਾ ਆਉਣ ਕਰਕੇ ਸਾਰਾ ਲੋਕ ਹੀ ਵਿਹਲੇ ਹੋ ਚੁੱਕੇ ਆ ਜੀ।
ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਨੂੰ ਇਹੋ ਬੇਨਤੀ ਆ ਵੀ ਕਿਸਾਨਾਂ ਦੀ ਮੰਗ ਸੁਣੀ ਜਾਵੇ, ਛੇਤੀ ਤੋਂ ਛੇਤੀ ਬਿਜਲੀ ਦੀ ਸਪਲਾਈ ਪੂਰੀ ਕੀਤੀ ਜਾਵੇ, ਨਹੀਂ ਤੇ ਅਸੀਂ ਵੱਡਾ ਸੰਘਰਸ਼ ਚਲਾਵਾਂਗੇ।
ਸਿੰਘ ਹੈ ਜੀ, ਆਰ ਟੀ ਐਮ ਵੀਰ ਜੀ।
ਕਿਹੜੀ ਪੋਸਟ ਵੀਰ ਜੀ ਆ? ਕੀ ਮਸਲਾ? ਕਿਸਾਨਾਂ ਦਾ ਕਹਿਣਾ ਕਿ ਬਿਜਲੀ ਠੀਕ ਨਹੀਂ ਆਉਂਦੀ।
ਕਿਸਾਨ ਵੀਰ ਜੀ ਆਏ ਜੀ, ਇਹਨਾਂ ਨੂੰ ਬਿਜਲੀ ਘੱਟ ਮਿਲੀ ਆ ਜੀ। ਉਹ ਬਿਜਲੀ ਜਿੱਦਾਂ ਵੀਰ ਕਹਿ ਰਹੇ ਆ ਕਿ ਟੁੱਟ ਟੁੱਟ ਕੇ ਆਉਂਦੀ ਆ, ਦਸ ਮਿੰਟ ਆ ਗਈ, ਪੰਜ ਮਿੰਟ ਆ ਗਈ, ਇੱਥੇ ਅੱਠ ਘੰਟੇ ਥਾਂ ਕਹਿੰਦੇ ਘੰਟਾ ਮਿਲੀ ਆ। ਉਹ ਵੀਰ ਜੀ ਕੋਈ ਉੱਪਰੋਂ ਪ੍ਰੋਬਲਮ ਕੋਈ ਇਹ ਮਤਲਬ ਕਿ ਪਟਿਆਲੇ ਉਹ ਸਾਡੇ ਅਫਸਰ ਸਾਹਿਬਾਨ ਹੀ ਦੱਸਣਗੇ ਵੀਰ ਜੀ ਕੀ ਆ ਪ੍ਰੋਬਲਮ ਆ, ਕੀ ਨਹੀਂ ਆ ਜੀ। ਹਾਂ, ਅਸੀਂ ਤਾਂ ਜੋ ਵੀਰ ਜੀ ਮੈਸੇਜ ਆ, ਉਹ ਹੁਕਮ ਆਉਂਦਾ, ਉਹਦਾ ਪਾਲਣਾ ਕਰਦੇ ਹਾਂ ਇੱਥੇ ਤਾਂ ਕਰਕੇ।
ਕਿਸਾਨਾਂ ਦਾ ਦੋਸ਼ ਹੈ ਕਿ ਜਾਣਬੁੱਝ ਕੇ ਬਿਜਲੀ
ਨਹੀਂ ਨਹੀਂ ਵੀਰ ਜੀ, ਇਹ ਤੁਸੀਂ ਮੈਂ ਸਾਡੇ ਅਫਸਰ ਸਾਹਿਬਾਨ ਨੂੰ ਪੁੱਛ ਲਿਓ, ਸਾਰਾ ਰਿਕਾਰਡ ਇੱਥੇ ਲਿਖਿਆ ਜੀ, ਜਿੰਨਾ ਕਿੱਥੇ ਕਿੱਥੇ ਬਿਜਲੀ, ਜਿੰਨੇ ਮੈਸੇਜ ਆਏ ਆ, ਕਿੱਦਾਂ ਚਲਾਉਣੀ, ਕਿੱਦਾਂ ਬੰਦ ਕਰਨੀ, ਸਾਰਾ ਰਿਕਾਰਡ ਆ ਭਾਜੀ।
ਹਾਂਜੀ।
ਜਾਣ ਬੁੱਝ ਕੇ ਕੁਛ ਵੀ ਨਹੀਂ ਆ, ਵੇਖ ਲਓ ਇੱਥੇ ਜੋ ਵੀ ਮੈਸੇਜ ਆਉਂਦਾ ਵਾ ਉਹਦੇ ਮਤਲਬ ਕਿ ਅਕੋਰਡਿੰਗ ਅਸੀਂ ਚੱਲਦੇ ਹਾਂ ਜੀ।